ਆਪਾਂ ਜਿਹੜੀਆਂ ਯਾਤਰਾਵਾਂ ਕੀਤੀਆਂ, ਉਹਦੇ ਵਿੱਚ ਦੋ ਤਖਤ ਆਪਣੇ ਕੰਪਲੀਟ ਹੋ ਚੁੱਕੇ ਸੀ, ਤਿੰਨ ਤਖਤਾਂ ਦੀ ਯਾਤਰਾ ਰਹਿ ਗਈ ਸੀਗੀ। ਹੁਣ ਆਪਾਂ ਜਾ ਰਹੇ ਹਾਂ, ਅੱਜ ਰਵਾਨਾ ਹੋਣ ਲੱਗੇ ਤਲਵੰਡੀ ਸਾਬੋ। ਉਸ ਤੋਂ ਬਾਅਦ ਆਪਾਂ ਜਾਣਾ ਸ਼੍ਰੀ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਤੋਂ ਜਾਣਾ। ਹਾਂਜੀ, ਆਪਣੀ ਪਹਿਲੀ ਯਾਤਰਾ ਸੀ Darbar Sahib, ਦੂਜੀ ਫਤਿਹਗੜ੍ਹ ਸਾਹਿਬ, ਤੀਜੀ ਸੀ ਹਜ਼ੂਰ ਸਾਹਿਬ, ਚੌਥੀ ਸੀ ਹੇਮਕੁੰਟ ਸਾਹਿਬ। ਇਹ ਪੰਜਵੀਂ ਯਾਤਰਾ। ਇਸ ਵਾਰ ਐਸਟੀਮੇਟ ਇਹ ਦੋ ਹਜ਼ਾਰ ਤੋਂ ਪਲੱਸ ਦਾ। ਆਪਾਂ ਜਿਹੜੀਆਂ ਯਾਤਰਾਵਾਂ ਕੀਤੀਆਂ, ਉਹਦੇ ਵਿੱਚ ਦੋ ਤਖਤ ਆਪਣੇ ਕੰਪਲੀਟ ਹੋ ਚੁੱਕੇ ਸੀ, ਤਿੰਨ ਤਖਤਾਂ ਦੀ ਯਾਤਰਾ ਰਹਿ ਗਈ ਸੀਗੀ। ਹੁਣ ਆਪਾਂ ਜਾ ਰਹੇ ਹਾਂ, ਅੱਜ ਰਵਾਨਾ ਹੋਣ ਲੱਗੇ ਤਲਵੰਡੀ ਸਾਬੋ। ਉਸ ਤੋਂ ਬਾਅਦ ਆਪਾਂ ਜਾਣਾ ਸ਼੍ਰੀ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਤੋਂ ਜਾਣਾ। ਹਾਂਜੀ, ਆਪਣੀ ਪਹਿਲੀ ਯਾਤਰਾ ਸੀ Darbar Sahib, ਦੂਜੀ ਫਤਿਹਗੜ੍ਹ ਸਾਹਿਬ, ਤੀਜੀ ਸੀ ਹਜ਼ੂਰ ਸਾਹਿਬ, ਚੌਥੀ ਸੀ ਹੇਮਕੁੰਟ ਸਾਹਿਬ। ਇਹ ਪੰਜਵੀਂ ਯਾਤਰਾ। ਇਸ ਵਾਰ ਐਸਟੀਮੇਟ ਇਹ ਦੋ ਹਜ਼ਾਰ ਤੋਂ ਪਲੱਸ ਦਾ। ਆਪਾਂ ਜਿਹੜੀਆਂ ਯਾਤਰਾਵਾਂ ਕੀਤੀਆਂ, ਉਹਦੇ ਵਿੱਚ ਦੋ ਤਖਤ ਆਪਣੇ ਕੰਪਲੀਟ ਹੋ ਚੁੱਕੇ ਸੀ, ਤਿੰਨ ਤਖਤਾਂ ਦੀ ਯਾਤਰਾ ਰਹਿ ਗਈ ਸੀਗੀ। ਹੁਣ ਆਪਾਂ ਜਾ ਰਹੇ ਹਾਂ, ਅੱਜ ਰਵਾਨਾ ਹੋਣ ਲੱਗੇ ਤਲਵੰਡੀ ਸਾਬੋ। ਉਸ ਤੋਂ ਬਾਅਦ ਆਪਾਂ ਜਾਣਾ ਸ਼੍ਰੀ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਤੋਂ ਜਾਣਾ। ਹਾਂਜੀ, ਆਪਣੀ ਪਹਿਲੀ ਯਾਤਰਾ ਸੀ Darbar Sahib, ਦੂਜੀ ਫਤਿਹਗੜ੍ਹ ਸਾਹਿਬ, ਤੀਜੀ ਸੀ ਹਜ਼ੂਰ ਸਾਹਿਬ, ਚੌਥੀ ਸੀ ਹੇਮਕੁੰਟ ਸਾਹਿਬ। ਇਹ ਪੰਜਵੀਂ ਯਾਤਰਾ। ਇਸ ਵਾਰ ਐਸਟੀਮੇਟ ਇਹ ਦੋ ਹਜ਼ਾਰ ਤੋਂ ਪਲੱਸ ਦਾ।